ਸੇਗਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗੁਰੂ ਕਲਗੀ ਤਰਪੀਤਾ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਅੱਜ ਗੁਰਦੁਆਰਾ ਮਾਤਾ ਸਹਿਬ ਕੌਰ ਜੀ ਮਾਤਾ ਸੁੰਦਰ ਕੌਰ ਜੀ ਪਾਵਨ ਸਥਾਨਾਂ ਤੇ ਭਗਤ ਨਾਮਦੇਵ ਜੀ ਦਾ ਅਤੇ ਖਾਲਸੇ ਦੀ ਮਾਤਾ ਮਾਤਾ ਸਹਿਬ ਕੌਰ ਜੀ ਦਾ ਜਨਮ ਦਿਹਾੜਾ ਤਾਖਾ ਸਿਦਮਦਮਾ ਸਾਹਿਬ ਦੇ ਸਮਚੇ ਪ੍ਰਬੰਧ ਵੱਲੋਂ ਸਮਚੀਆਂ ਸੰਗਤਾਂ ਵੱਲੋਂ ਜਿਹੜਾ ਹੈ ਮਨਾਇਆ ਗਿਆ ਹੈ ਸ੍ਰੀ ਅਖੰਡ ਪਾਤਸ਼ਾਹ ਜੀ ਦੀ ਅਰੰਭਤਾ ਅਸੀਂ ਨਿਰਵੈਗਨਤਾ ਸਹਿਤ ਸੰਪੂਰਨਤਾ ਉਹੀ ਭੋਗ ਪਾਏਗੇ ਉਪਰੰਤ ਅਰਦਾਸ ਬੇਨਤੀ ਗੁਰਬਾਣੀ ਕੀਰਤਨ ਹੋਇਆ ਸੋ ਅੱਜ ਦੇ ਪਾਵਨ ਦਿਹਾੜੇ ਦੀਆਂ ਦੇਸਾਂ ਬੇਸਾਂ ਦੀਆਂ ਸੰਗਤਾਂ ਨੂੰ ਮਾਨਯੋਗ ਸਿੰਘ ਸਾਹਿਬ ਆਬਾ ਟੇਕ ਸਿੰਘ ਜੀ ਜਥੇਦਾਰ ਤੱਕ ਸਿਦਮਦਮਾ ਸਾਹਿਬ ਅਤੇ ਇਸ ਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈਆਂ ਇਹ ਹੀ ਬੇਨਤੀ ਹੈ ਸਮਚੀਆਂ ਸੰਗਤਾਂ ਨੂੰ ਆਓ ਅੱਜ ਖਾਲਸੇ ਦੀ ਮਾਤਾ ਮਾਤਾ ਸਭ ਕੌਰ ਜੀ ਦਾ ਜਨਮ ਦਿਨ ਹੈ ਇਸ ਪਾਵਨ ਸਥਾਨ ਤਾਕਤ ਸ੍ਰੀ ਦਮਦਮਾ ਸਾਹਿਬ ਪਾਵਨ ਸਥਾਨ ਤੇ ਕਲਗੀ ਤਰ ਪਿਤਾ ਜੀ ਨੇ ਮਾਤਾ ਸਭ ਕੌਰ ਜੀ ਜਦਵਾ ਕੇ ਬੇਨਤੀ ਕੀਤੀ ਸਤਿਗੁਰੂ ਜੀ ਸਾਡੇ ਚਾਰ ਸਹਬਜ਼ਾਦੇ ਵਿਰਧ ਮਾਤਾ ਗੁਜਰ ਕਾ ਕਿੱਥੇ ਨਜ਼ਰ ਨਹੀਂ ਆ ਰਹੀ ਤੇ ਉਸ ਹਮੇ ਕਲਗੀ ਤਰ ਪਿਤਾ ਜੀ ਨੇ ਖਾਲਸਾ ਪੰਥ ਵਾਲ ਇਸ਼ਾਰਾ ਕਰਕੇ ਵਚਨ ਕੀਤਾ ਸੀ ਇਹਨ ਪੁੱਤਰਨ ਕੇ ਸੀਸ ਪੈ ਵਾਰ ਲਿਏ ਸੋਤ ਚਾਰ 4 ਵਜੇ ਤੋਂ ਕਿਆ ਵਿਹਾ ਇਹ ਜੀਵਤ ਕਈ ਹਜ਼ਾਰ ਆਓ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਧੰਨ ਮਾਤਾ ਸਭਕੌਰ ਜੀ ਦੇ ਪੁੱਤਰ ਬਣੀਏ ਗੁਰੂ ਵਾਲੇ ਬਣੀਏ ਅਮਰ ਅਸ਼ਕੀਏ ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ ਸਮੱਚੇ ਸੰਗਤਾਂ ਨੂੰ ਸਮਟੀਆਂ ਦੇ ਸੰਸੰਗਤਾਂ ਨੂੰ ਅੱਜ ਦੇ ਪਾਵਨ ਦਿਹਾੜੇ ਦੀਆਂ ਬਹੁਤ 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 ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ